ਰਿਆਸਤ ਪਟਿਆਲਾ ਦੇ ਇੱਕ ਪਿੰਡ ਕੁੜਾਮ ਦਾ ਇੱਕ ਖੁਦਾ ਰਸੀਦਾ, ਰੱਬ ਨੂੰ ਪਹੁੰਚਿਆ ਹੋਇਆ ਸਾਈਂ ਲੋਕ ਭੀਖਣ ਸ਼ਾਹ ਉਸ ਸਮੇਂ ਆਪਣੇ ਚੇਲਿਆਂ ਪਾਸ ਪਿੰਡ ਠਸਕੇ, ਜ਼ਿਲ੍ਹਾ ਕਰਨਾਲ ਵਿੱਚ ਰਹਿੰਦਾ ਸੀ। ਸਾਹਿਬਜ਼ਾਦੇ ਦੇ ਜਨਮ ਸਮੇਂ ਅੰਮ੍ਰਿਤ ਵੇਲੇ ਸਾਈਂ ਰੱਬ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸਨੇ ਅਨੁਭਵ ਕੀਤਾ ਕਿ ਅਚਾਨਕ ਹੀ ਪੂਰਬ ਦਿਸ਼ਾ ਵੱਲੋਂ ਉਸ ਨੂੰ ਰੌਸ਼ਨੀ ਦਿਸੀ ਹੈ। ਸਾਈਂ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖਿਆ ਕਿ ਇਸ ਦਿਸ਼ਾ ਕੋਈ ਮਹਾਂਪੁਰਸ਼ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਸਤੇ ਪੈਦਾ ਹੋਇਆ ਹੈ। ਸਾਈਂ ਜੀ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਪਟਨੇ ਵੱਲ ਕੂਚ ਕਰ ਦਿੱਤਾ। ਕੁਝ ਸਮੇਂ ਉਪਰੰਤ ਪੁੱਛਗਿੱਛ ਕਰਕੇ ਸਾਈਂ ਜੀ ਨੇ ਟਿਕਾਣਾ ਲੱਭ ਲਿਆ ਅਤੇ ਮਾਮਾ ਕਿਰਪਾਲ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਦੇਸ਼ ਪੰਜਾਬ ਤੋਂ ਕੇਵਲ ਸਾਹਿਬਜ਼ਾਦਾ ਸ੍ਰੀ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਮਾਮਾ ਕਿਰਪਾਲ ਚੰਦ ਜੀ ਮਾਤਾ ਗੁਜਰੀ ਜੀ ਕੋਲ ਦਰਸ਼ਨ ਦੀ ਆਗਿਆ ਲੈਣ ਵਾਸਤੇ ਚਲੇ ਗਏ, ਪਰ ਕਿਸੇ ਕਾਰਨ ਕਰਕੇ ਮਾਤਾ ਗੁਜਰੀ ਜੀ ਨਹੀਂ ਮੰਨੇ। ਇਹ ਵਾਰਤਾ ਕਿਸੇ ਅਗਲੀ ਵੀਡੀਓ ਵਿੱਚ ਦੱਸਾਂਗੇ। ਜਦੋਂ ਭੀਖਣ ਸ਼ਾਹ ਨੂੰ ਰੋਕਿਆ ਤਾਂ ਉਹਨਾਂ ਨੇ ਖਾਣਾ ਪੀਣਾ ਛੱਡ ਦਿੱਤਾ, ਪਰ ਮਾਤਾ ਜੀ ਉਹਨਾਂ ਦੀ ਸ਼ਰਧਾ ਵੇਖ ਕੇ ਮੰਨ ਗਏ। ਸਾਈਂ ਭੀਖਣ ਸ਼ਾਹ ਜੀ ਦਾ ਇਤਨਾ ਦ੍ਰਿੜ ਨਿਸ਼ਚਾ ਵੇਖ ਕੇ ਮਾਤਾ ਜੀ ਸਹਿਤ ਸਾਰਾ ਪਰਿਵਾਰ ਹੀ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਾਉਣ ਵਾਸਤੇ ਸਹਿਮਤ ਹੋ ਗਿਆ। ਸੇਵਾਦਾਰਾਂ ਨੂੰ ਆਗਿਆ ਕਰਕੇ ਸੋਹਣਾ ਫਰਸ਼ ਗੁਲਾਬ ਗਲੀਚਿਆਂ ਨਾਲ ਸਜਾਇਆ ਗਿਆ। ਸੰਗਤਾਂ ਇਕੱਤਰ ਹੋ ਗਈਆਂ, ਰਬਾਬੀਆਂ ਨੇ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਸ ਤਰ੍ਹਾਂ ਅੰਦਰ ਬਾਹਰ ਗਹਿਮਾ ਗਹਿਮ ਹੋ ਰਹੀ ਸੀ ਕਿ ਮਾਮਾ ਕਿਰਪਾਲ ਜੀ ਸਾਹਿਬਜ਼ਾਦੇ ਨੂੰ ਆਪਣੇ ਦੋਹਾਂ ਹੱਥਾਂ ਤੇ ਚੁੱਕ ਕੇ ਦੀਵਾਨ ਵਿੱਚ ਲੈ ਆਏ ਅਤੇ ਸਾਈਂ ਭੀਖਣ ਸ਼ਾਹ ਜੀ ਨੂੰ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਨ ਵਾਸਤੇ ਖਬਰ ਦਿੱਤੀ। ਭੀਖਣ ਸ਼ਾਹ ਜੀ ਦਰਸ਼ਨਾਂ ਦੀ ਆਗਿਆ ਪਾ ਕੇ ਬੜੇ ਪ੍ਰਸੰਨ ਹੋਏ ਅਤੇ ਸਾਹਿਬਜ਼ਾਦੇ ਜੀ ਦੀ ਪ੍ਰੀਖਿਆ ਕਰਨ ਵਾਸਤੇ ਦੋ ਕੂਜੀਆਂ ਲੈ ਲਈਆਂ, ਇੱਕ ਵਿੱਚ ਪਾਣੀ ਤੇ ਦੂਜੀ ਵਿੱਚ ਦੁੱਧ ਪਾ ਲਿਆ। ਸੰਗਤਾਂ ਸਾਹਿਬਜ਼ਾਦਾ ਜੀ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਭੇਟਾਂ ਅਰਦਾਸ ਕਰਾਉਂਦੀਆਂ ਜਾ ਰਹੀਆਂ ਸਨ। ਭੀਖਣ ਸ਼ਾਹ ਜੀ ਵੀ ਸਾਹਿਬਜ਼ਾਦਾ ਜੀ ਦੇ ਪਾਸ ਆਣ ਕੇ ਹੱਥ ਜੋੜ ਕੇ ਖੜ੍ਹੇ ਹੋ ਗਏ ਅਤੇ ਅਰਦਾਸ ਕੀਤੀ ਕਿ ਹੇ ਪੀਰਾਂ ਦੇ ਪੀਰ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਇਹ ਕਲਮਾ ਕਹਿਣ ਦੇ ਨਾਲ ਸਾਈਂ ਜੀ ਨੇ ਸਾਹਿਬਜ਼ਾਦਾ ਜੀ ਦੇ ਪੈਰਾਂ ਤੇ ਨਮਸਕਾਰ ਕੀਤੀ ਅਤੇ ਦੁੱਧ ਤੇ ਪਾਣੀ ਵਾਲੀਆਂ ਦੋ ਕੁੱਜੀਆਂ ਦੋਹਾਂ ਹੱਥਾਂ ਤੇ ਰੱਖ ਕੇ ਸਾਹਿਬਜ਼ਾਦਾ ਜੀ ਦੇ ਕੋਲ ਕੀਤੀਆਂ। ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਆਪਣੇ ਪਵਿੱਤਰ ਹੱਥ ਦੋਹਾਂ ਕੁੱਜੀਆਂ ਉੱਤੇ ਲਾ ਦਿੱਤੇ। ਸਾਈਂ ਜੀ ਨੇ ਫਿਰ ਸਾਹਿਬਜ਼ਾਦੇ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਕਿਹਾ, ਧੰਨ ਭਾਗ ਮੇਰੇ ਜੋ ਤੁਸਾਂ ਮੇਰੀ ਮਨੋਕਾਮਨਾ ਪੂਰੀ ਕੀਤੀ ਹੈ। ਜਦ ਇਹ ਕੁੱਜੀਆਂ ਵਾਲਾ ਕੌਤਕ ਭੀਖਣ ਸ਼ਾਹ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਹ ਮੈਂ ਪ੍ਰੀਖਿਆ ਕੀਤੀ ਹੈ ਕਿ ਇਹ ਹਿੰਦੂ ਮਜ਼ਹਬ ਦੇ ਪੱਖੀ ਹੋਣਗੇ ਜਾਂ ਮੁਸਲਮਾਨ ਮਜ਼ਹਬ ਦੇ, ਪਰ ਇਹਨਾਂ ਨੇ ਨਿਰਣਾ ਕਰ ਦਿੱਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜ਼ਹਬ ਇੱਕੋ ਜਿਹੇ ਹਨ। ਇਸ ਤਰ੍ਹਾਂ ਭੀਖਣ ਸ਼ਾਹ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਬੜਾ ਪ੍ਰਸੰਨ ਹੋਇਆ ਅਤੇ ਆਪਣੇ ਚੇਲਿਆਂ ਸਹਿਤ ਵਾਪਸ ਠਸਕੇ ਨੂੰ ਮੁੜ ਗਿਆ।